ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ ਕਮੈਂਟਾਂ ਵਾਲੀ ਵੀਡੀਓ, ਜੋ ਕਿ ਬਹੁਤ ਹੀ ਫਨੀ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇ ਲਈ ਤੇ ਚੈਨਲ ਨੂੰ ਇੰਨਾ ਪਿਆਰ ਦੇ ਲਈ। ਤੁਹਾਡੇ ਕਰਕੇ ਮੇਰੇ ਦਸ ਹਜ਼ਾਰ ਪਲੱਸ ਸਬਸਕ੍ਰਾਈਬਰ ਹੋ ਚੁੱਕੇ ਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਸ ਇਦਾਂ ਹੀ ਚੈਨਲ ਨੂੰ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓਸ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
आइए देखते हैं, बैठ मजा आएगा।
ਮੂੰਹ ਗੋਰਾ ਪੈਰ ਕਾਲੇ, ਕਿਰਪਾ ਕਰਕੇ ਨਿਗਾਹ ਫੇਸ ਤੇ ਰੱਖੋ, ਕਿਸੇ ਨੇ ਹੱਥ ਪੈਰ ਵੱਲ ਨਹੀਂ ਦੇਖਣਾ। ਕਿਵੇਂ ਫਸੇ ਬੈਠੇ ਆ ਵਿੱਚ। ਇਹਨਾਂ ਨੂੰ ਕਿੰਨੇ ਸੱਦ ਲਿਆ ਹੁਣ? ਵਿਚਾਲੇ ਬਾਗਲ ਬਿੱਲਾ ਬੈਠਾ। ਤਿੰਨ ਬੰਦਿਆਂ ਵਾਲਾ ਸੋਫਾ ਲਿਆਓ, ਤਿੰਨ ਤੰਗ ਬੈਠੇ ਆ। ਲੱਖ ਦੀ ਲਾਹਨਤ ਪਿੰਡ ਵਾਲਿਆਂ ਤੇ।
ਖਿੜਖਿੜ ਹੱਸਦੀ ਨਜ਼ਰ ਲੱਗ ਜੂ, ਖੁਸ਼ੀ ਨਹੀਂ ਰਹਿਣੀ ਕੋਈ ਗਮੀ ਲੱਭਦੇ।
ਜ਼ਬਰਦਸਤੀ ਵਿਆਹ ਕਰਵਾ ਰਹੇ ਆ ਲੱਗਦਾ। ਇਹ ਵੀਰ ਘਰੇ ਜਿੰਨੇ ਵੀ ਡਰਾਮਾ ਵੇਚ ਦਿੱਤੇ ਜਾਣ। ਮੂੰਹ ਧੋ ਲਵੇ, ਮੈਨੂੰ ਮੁੰਡਾ ਹੀ ਲੱਗਣਾ ਲੱਗਦਾ।
ਸ਼ਕਲੋਂ ਦਿਲੋਂ ਤੂੰ ਇੰਨਾ ਸਾਫ਼ ਸੂਰਤ ਹੈ ਵੇ, ਮੈਨੂੰ ਕੋਈ ਤਾਂ ਤੇਰੇ ਚ ਜੱਟਾ ਕਮੀ ਲੱਭਦੇ।
ਮੈਨੂੰ ਤਾਂ ਬੰਦਾ ਜਿਹਾ ਹੀ ਲੱਗੀ ਜਾਂਦਾ। ਇਹ ਤਿਆਰ ਹੋ ਕੇ ਵੀ ਬੰਦਾ ਹੀ ਲੱਗਦੀ ਪਈ ਆ। ਕੀ ਪਤਾ ਦੇ ਜ਼ਿਆਦਾ ਮੰਗ ਲਿਆ ਹੋਵੇ।
ਜਿਵੇਂ ਤੂੰ ਸਜੀ ਨੂੰ ਸਜਾਉਂਦਾ ਰਹਿਣਾ, ਜਿਵੇਂ ਤੂੰ ਖਿਜੀ ਨੂੰ ਖਜਾਉਂਦਾ ਰਹਿਣਾ।
ਬਾਈ ਆ ਬਣਾਉ ਤੇਰਾ ਜਹਾਜ਼। ਉਹ ਭਰਾਵਾ ਚੜੇਲ ਤੇਰੇ ਨਾਲ ਬੈਠੀ, ਧਿਆਨ ਨਾਲ ਦੇਖ। ਇਸ ਨੂੰ ਦੇਖ ਕੇ ਐਂ ਲੱਗਦਾ ਜਿੱਦਾਂ ਘਰ ਜਾ ਕੇ ਵੇਲਣਾ ਫੜ ਲੈਣਾ।
ਜੇ ਮੈਂ ਬਲਾਵਾਂ ਹਾਨ ਦੀ,
ਜੇ ਤਕਨੀਕੀ ਖਰਾਬੀ ਨਾ ਆਈ ਜਲਦੀ ਹੀ ਉੱਡੂਗੀ। ਬਸ ਤੀਹ ਫਰਵਰੀ ਤੱਕ ਹੋ ਜੂ ਫਲਾਈ।
ਜੇ ਮੈਂ ਬਲਾਵਾਂ।
ਬਾਈ ਕਿਸੇ ਨੇ ਲੱਗਦਾ ਪੈਰ ਬੰਨਿਆ, ਨਹੀਂ ਤਾਂ ਹੁਣ ਤੱਕ ਦੁਬਈ ਲੈਂਡ ਕਰਨਾ ਸੀ। ਹਜੇ ਤੱਕ ਤਾਂ ਪ੍ਰੈਸ਼ਰ ਹੀ ਬਣਿਆ, ਫਲਾਈ ਹਫਤੇ ਬਾਅਦ ਹੋਊ। ਹੋ ਤਾਂ ਕਦੋਂ ਦਾ ਜਾਣਾ ਸੀ ਫਲਾਈ, ਪਰ ਹਵਾ ਘੱਟ ਆ, ਹਲੇ ਤਾਂ ਸਟਾਰਟ ਹੋ ਰਹੀ ਆ।
ਲਾ ਕੇ ਫੜਾਤਾ ਛੱਲਾ ਪੱਪੀ ਸਬਜ਼ੀ ਵਾਲੇ ਦਾ।
ਵੇ ਤੜਕੇ ਉੱਠ ਕੇ ਤੇਜ਼ਾਬ ਨਾਲ ਕੇਸੀ ਇਸ਼ਨਾਨ ਕਰਿਆ ਕਰ, ਤੇਰੇ ਤੋਂ ਕਿਸੇ ਨੇ ਪੇਠਾ ਲੈ ਕੇ ਸਿਰ 'ਚ ਮਾਰਨਾ ਵਾ। ਉਹ ਠੋਡੀ ਭੈਣ ਨੂੰ ਓਏ।
ਜੇ ਲੈ ਲੈਂਦੀ ਤੂੰ ਸਬਜ਼ੀ ਤੇ ਗੱਲਾਂ ਹੋਰ ਹੋਣੀਆਂ ਸੀ। ਜੇ
ਇਹ ਕਿਲੋ ਆਲੂ ਕੀ ਰੇਟ ਨੇ ਯਾਰ? ਨਾ ਪੱਪੀ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ। ਪੱਪੀ ਵੀਰ ਸ਼ੋਏ 'ਚ ਛਾਲ ਹੀ ਮਾਰ ਦੇ।
ਲੈ ਲੈਂਦੀ ਤੂੰ ਸਬਜ਼ੀ ਤੇ ਗੱਲਾਂ ਹੋਰ ਹੋਣੀਆਂ ਸੀ।
ਪੱਪੀ ਨੂੰ ਪੰਪ ਕਿਹਨੇ ਦਿੱਤਾ? ਮੂਲੀਆਂ ਵੇਚਿਆ ਕਰ ਪੱਪੀ, ਅੱਜ ਕੱਲ੍ਹ ਜ਼ਿਆਦਾ ਵਿਕਦੀਆਂ। ਤੂੰ ਸਬਜ਼ੀ ਦੇ ਪੈਸੇ ਮੰਗੇ ਹੋਣੇ, ਤਾਈਓ ਤੇਰਾ ਛੱਲਾ ਮੋੜਤਾ।
ਇੰਡੀਆ ਵਿੱਚ ਨਾ ਲੱਭਣਾ ਨੀ ਕੋਈ ਮੁੰਡਾ ਮੇਰੇ ਨਾਲ ਦਾ। ਇੰਡੀਆ ਵਿੱਚ
ਮੁੰਡਾ ਕੌਣ ਭਲਾ? ਜੇ ਲੱਭ ਗਿਆ ਮੈਨੂੰ ਦੱਸੀ, ਮੈਂ ਗੋਲੀ ਮਾਰੂੰ। ਸੱਚੀ ਨਹੀਂ ਲੱਭਦਾ, ਇਹਦੇ ਨਾਲ ਦਾ ਨਮੂਨਾ ਹੋਰ ਹੈ ਹੀ ਨਹੀਂ।
ਦਾ ਇੰਡੀਆ ਵਿੱਚ ਨਾ ਲੱਭਣਾ ਨੀ ਕੋਈ ਮੁੰਡਾ ਮੇਰੇ ਨਾਲ ਦਾ।
ਮੈਨੂੰ ਤਾਂ ਹੁਕਮ ਦਾ ਯੱਕਾ ਲੱਗਦਾ, ਭੈਣ ਯੱਕਾ। ਤੂੰ ਸਾਲਿਆ ਮੁੰਡਾ ਨਾ ਕਿਹਾ ਕਰ, ਬੁੱਢਾ ਕਿਹਾ ਕਰ। ਪੱਕੀ ਗੱਲ ਅੰਕਲ ਜੀ, ਇੰਡੀਆ ਵਿੱਚ ਪੂਰੀ ਦੁਨੀਆ ਵਿੱਚ ਨਹੀਂ ਲੱਭਣਾ। ਤੂੰ ਮੁੰਡਾ ਨਹੀਂ ਰਿਹਾ ਅੰਕਲ ਹੁਣ।
ਜੇ ਦਿਲ ਖਿਡਾਉਣਾ ਨੀ ਖੇਡਣ ਦਾ ਅੜੀਏ, ਜਾ ਤੈਨੂੰ
ਬਾਬਾ ਕੀ ਚੱਕਰ ਪਾ ਲਿਆ ਇਸ ਉਮਰ 'ਚ? ਕੀ ਕਹਿੰਦਾ ਡਾਕਟਰ, ਕਦੋਂ ਤੱਕ ਫਰਕ ਪੈ ਜੂ? ਅੱਲ੍ਹੜ ਉਮਰੇ ਇਸ਼ਕ ਕਿਉਂ ਲਾ ਲਿਆ ਜ਼ਾਲਮਾ ਤੂੰ?
ਜਾ ਤੈਨੂੰ ਪਿੰਡ ਪੁਰੋਵਾਲ ਦੇ ਸ਼ਾਇਰ ਦੀ ਪਿੰਡ।
ਜ਼ਾਲਮਾ ਕਿੱਥੇ ਉਮਰ ਪਈ ਹਜੇ? ਸੱਟਾਂ ਵੱਡੀਆਂ ਉਮਰਾਂ ਛੋਟੀਆਂ, ਰੱਬਾ ਇਹਨਾਂ ਧੱਕਾ ਨਾ ਕਰਿਆ ਕਰ। ਆ ਮੈਨੂੰ ਅਕਾਲੀ ਦਲ ਦਾ ਮਹਿਕਮਾ ਲੱਗਦਾ।
ਜੈਲ ਲਾਈ ਫਿਰਦਾ ਕੋਈ ਰੇਤੇ ਵਿੱਚ ਰੱਖ ਦੂ ਲਵੇੜ ਕੇ ਵਾਲਾਂ ਨੂੰ।
ਤੂੰ ਹੀ ਲਫੇੜ ਦੇ ਫਿਰ। ਆ ਮਾਨਕ ਸਾਹਿਬ ਦੀ ਭਾਈ ਰਹਿਣ ਦਾ ਮੁੰਡਾ ਦੇਖੋ ਕੀ ਕਰਦਾ। ਅਸੀਂ ਰੇਤਾ ਹੀ ਲਾ ਲੈਣਾ।
ਵਿੱਚ ਰੱਖ ਦੂ ਲਵੇੜ ਕੇ ਵਾਲਾਂ ਨੂੰ ਜੈਲ ਲਾਈ ਫਿਰਦਾ।
ਕੁਲਦੀਪ ਮਾਣਕ ਨੂੰ ਦਾ ਗਾਉਣ ਨਹੀਂ ਦਿੱਤਾ। ਕੁਲਦੀਪ ਮਾਣਕ ਨਾ ਨਾ ਕੱਲ ਬੀਜ ਕਣਕ।
ਘਰ ਇੱਕ ਫਕੀਰ ਆਇਆ ਸੀ, ਮੈਨੂੰ ਆਟੇ ਦੀ ਕੌਲੀ ਪਾਤੀ ਤੇ ਉਹ ਜਾਣ ਲੱਗਾ ਮੈਨੂੰ ਸੀਸ ਦੇ ਗਿਆ।
ਬੀਸੀ ਸਾਨੂੰ ਨਹੀਂ ਟੱਕਰਦਾ ਏਦਾਂ ਦਾ ਫਕੀਰ ਕੋਈ। ਤੇਰਾ ਤਾਂ ਠੀਕ ਆ, ਪਰ ਕੁੜੀ ਨੇ ਕਿਹੜੇ ਮਾਰਮ ਕੀਤੇ ਸੀ? ਮੋਬਾਈਲ ਦੀਆਂ ਦੋ ਕਿਸ਼ਤਾਂ ਰਹਿ ਗਈਆਂ, ਨਹੀਂ ਤਾਂ ਤੋੜ ਦੇਣਾ ਸੀ।
ਤੇ ਉਹ ਜਾਣ ਲੱਗਾ ਮੈਨੂੰ ਸੀਸ ਦੇ ਗਿਆ। ਕਹਿੰਦਾ ਤੇਰੀ ਵਹੁਟੀ ਬੜੀ ਸੋਹਣੀ ਆਊ।
ਮੈਂ ਫਕੀਰ ਨੂੰ ਬੋਰੀ ਲੈ ਕੇ ਦਊਂ, ਫਕੀਰ ਸਾਡੇ ਘਰੇ ਤਾਂ ਆਵੇ। ਫਕੀਰ ਕੀ ਆਣਾ, ਮੌਤ ਆ ਜਾਣੀ ਆ। ਮੇਰੇ ਘਰੇ ਵੀ ਭੇਜ ਦਿਓ। ਮੁਬਾਰਕਾਂ ਵੀਰ ਤੈਨੂੰ ਤੇ ਸਾਨੂੰ ਲਾਹਨਤਾਂ।
ਚਾਹਣੋਂ ਥੱਕਦੇ ਵੀ ਨਹੀਂ, ਰਹੀ ਵੀ ਜਾਂਦੇ ਆ, ਰਹਿ ਸਕਦੇ ਵੀ ਨਹੀਂ।
ਰਾਜਾ ਬੇਟਾ ਦੇ ਥਰੀ ਚਾਟੇ। ਮੈਨੂੰ ਲੱਗਿਆ ਬੇਸ ਤਿਆਰ ਕਰ ਰਿਹਾ। ਪਾਪਾ ਸ਼ਾਹੀ ਪੱਗ।
ਤੇਰੇ ਤੋਂ ਬਿਨਾਂ ਕੋਈ ਹੋਰ ਤੱਕਦੇ ਵੀ ਨਹੀਂ, ਚਾਹਣੋਂ ਥੱਕਦੇ ਵੀ ਨਹੀਂ।
ਇਹਨੂੰ ਬਾਜ ਦੀ ਕੀ ਲੋੜ ਸੀ? ਦਲੇਰ ਮਹਿੰਦੀ ਨਾ ਨਾ ਕੰਜੂਸ ਮਹਿੰਦੀ।
ਤੁਰ ਕੰਨੇ ਮੁੰਡਾ ਨੱਸਿਆ ਵੀ ਹੋਵੇ, ਘਰ ਹੋਵੇ ਤਾਂ ਸਹੀ ਨਹੀਂ ਪਰ ਵਸਿਆ ਵੀ ਹੋਵੇ। ਮੈਂ ਕਿਹਾ
ਐਨੀ ਛੇਤੀ ਤਾਂ ਬੇਸ ਨਹੀਂ ਸੈੱਟ ਹੁੰਦਾ ਜਿੰਨੀ ਛੇਤੀ ਪੱਗ ਬੰਨ੍ਹ ਲਈ। ਪੱਗ ਨਾ ਨਾ ਬੇਸ। ਰਾਜਾ ਬੇਟਾ ਦੀ ਡੇਢ ਮੀਟਰ ਦੀ ਪੱਗ।
ਇੱਕ ਰੱਖਿਆ ਕੋਇਲਾਂ ਦਾ ਜੋੜਾ, ਇੱਕ
ਵੇ ਮੈਨੂੰ ਜੜੀ ਬੂਟੀ ਦਾ ਨਾਂ ਦੱਸ ਦੇ ਜਿਹੜੀ ਖਾਨਾ ਤੂੰ। ਪਤੰਦਰ ਇੱਕ ਸੈਕਿੰਡ ਵਿੱਚ ਪੰਜਾਸੀ ਸਟੈਪ ਕਰਦਾ।
ਦਾ ਜੋੜਾ, ਇੱਕ ਝੋਟਾ, ਇੱਕ ਅਥਰਾ ਘੋੜਾ।
ਪਤੰਦਰਾ ਖਾਂਦਾ ਕੀ ਆ, ਇੰਨੀ ਐਨਰਜੀ ਚੱਕੀ ਫਿਰਦਾ। ਪੰਜਾਬ ਦਾ ਸੈਕਿੰਡ ਹੈਂਡ ਮਿੱਤਰ ਚੱਕਰਵਰਤੀ।
Punjab ਦਾ ਰਿਤਿਕ ਰੋਸ਼ਨ। ਇਹ ਮੈਨੂੰ ਲੱਗਦਾ ਖੋਲ ਕੇ ਖਾਂਦਾ ਏ।
ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊਂ।
ਬਾਈ, ਤੇਰੀ ਦਵਾਈ ਸਰਸੇ ਵਾਲੇ ਗੁਰਮੀਤ ਕੋਲ ਏ। ਸਾਲਾ ਬੈਂਗਣ ਜਿਹਾ। ਵੀਰ, ਸਾਡੀ ਮੋਟਰ ਤੋਂ ਤੂੰ ਚੋਰੀ ਕੀਤੀ ਸੀ ਨਾ, ਦੋ ਤਿੰਨ ਦਿਨ ਹੋ ਗਏ।
ਹਾਂ, ਰੱਖੀ ਨਾ ਭੁਲੇਖਾ ਤੇਰੀ ਕੂੰਜ ਦਬ ਜੂ, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਜੋ ਮਰਜ਼ੀ ਹੋ ਜੇ, ਦਵਾਈ ਨਾ ਛੱਡੋ ਮੇਰੇ ਵੀਰੋ। ਵੀਰ, ਤੈਨੂੰ ਸਰਪੰਚ ਨੇ ਮਰਵਾ ਹੀ ਦੇਣਾ। ਮਾਂ ਲੱਗਦਾ ਜ਼ਿਆਦਾ ਹੀ ਤੇਜ਼ ਆ ਗਿਆ ਪਿੱਛੋਂ। ਬਸ ਕਰ ਜ਼ਾਲਮਾ।
ਤੇਰੇ ਪਿੱਛੇ ਮੁਗਲਾਂ ਦੇ ਕਿਲੇ ਲੁੱਟ ਲਊਂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦਊਂ।
ਹਾਂ,
ਜਵਾਕਾਂ ਨਾਲੋਂ ਵੱਧ ਜਵਾਕਾਂ ਦੇ ਮਾਪਿਓ ਵਿਗੜੇ ਫਿਰਦੇ ਆ। ਕਿਹੜੀ ਕਮੀ ਪੈ ਗਈ ਬਾਈ? ਸਸਤੇ ਐਕਟਰ।
ਰੱਖੀ ਨਾ ਭੁਲੇਖਾ ਤੇਰੀ ਕੂੰਜ ਦਬ ਜੂ, ਜੱਜ ਮੂਹਰੇ ਜੱਟਾ ਤੈਨੂੰ ਕਹਿ ਦੂੰ ਲਵ you.
ਜੇ ਸਰਪੰਚ ਨੇ ਵੀਡੀਓ ਦੇਖ ਲਈ ਫੇਰ? ਘਰੇ ਕੋਈ ਨਹੀਂ ਹੈਗਾ ਲੱਗਦਾ ਅੱਜ।
ਪੈ ਗਿਆ ਜੇ ਕੇਸ ਫਿਰ ਕੀ ਕਹੇਗੀ?
ਤੂੰ ਮੇਰੇ ਪਿੱਛੇ ਦੇਖ ਲਈ ਦਿਹਾੜ ਜੱਟ।
ਵੀਰ, ਸਰਪੰਚ ਨਹੀਂ ਕੁੱਟਣਾ ਜੀ। ਬਾਪੂ ਜੀ ਪਿੱਛੇ ਫੋਟੋ ਤੇ ਬੈਠੀ ਦੇਖੀ ਜਾਂਦੇ ਆ। ਮਾਤਾ, ਤੇਰੇ ਪੁੱਤ ਪੋਤੀਆਂ ਰੁੱਸ ਜਾਣਗੀਆਂ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ comment ਵਿੱਚ ਹਾਈਪ ਦੀ ਆਪਸ਼ਨ ਹੋਣੀ ਹੈ, ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹ ਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much guys.